ਜਦੋਂ ਤੁਸੀਂ ਮੁੱਖ ਮੰਤਰੀ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ, ਜਦੋਂ ਤੁਸੀਂ ਕਿਹਾ ਕਿ ਹੁਣ ਤੇ ਸਾਰੀ ਉਮਰ ਲਈ ਤੁਹਾਡੀ ਝੋਲੀ 'ਚ ਆ bhagwant mann ਸਾਹਿਬ,
ਬਸ ਉਹ ਇੱਕ ਉਹ ਬੰਦ ਹੀ ਕਰਦੀ ਆਪਾਂ ਇਹ ਚੈਪਟਰ। ਨਾ ਮੇਰੀ ਕੋਈ ਕਮਿਟਮੈਂਟ ਸੀ, ਨਾ ਆਪਾਂ ਨੇ ਕੋਈ ਕਮਿਟਮੈਂਟ ਕਰੀ, ਨਾ ਕੁਛ ਇਹੀ ਜੀ ਗੱਲ। ਇਹ ਬਸ ਆਪਣੇ ਆਪਣੀ ਸਮਝ ਆਈ ਯਾਰ ਇਹ ਤੂੰ ਕੀ ਕਰ ਗਿਆ ਤੇ ਜ਼ਿਆਦਾ ਵਧੀਆ।
ਆਮ ਆਦਮੀ ਪਾਰਟੀ 'ਚ ਰਹਿ ਕੇ ਕਿੰਨੇ ਵੀ ਮਹੀਨੇ ਰਹੇ ਹੋ ਤੁਸੀਂ, ਉਹਦੇ 'ਚ ਕੋਈ ਖਾਸੀਅਤ ਨਜ਼ਰ ਆਈ?
ਦੇਖਿਆ ਹੀ ਨਹੀਂ ਤੁਸੀਂ ਨੇ ਕਦੇ ਦੇਖਿਆ ਨਹੀਂ ਹੋਣਾ, ਮੈਂ ਘਰੋਂ ਬਾਹਰ ਹੀ ਨਹੀਂ ਨਿਕਲਿਆ।
ਹੋਰ ਲੀਡਰ ਤੁਹਾਡੀ ਥਾਂ ਦੇ ਉੱਤੇ ਆ ਕੇ ਖੜ ਗਏ, ਉਸ ਹਲਕੇ ਵਿੱਚ ਵੀ ਤੁਹਾਡੀ ਜਗ੍ਹਾ ਵੀ ਉਹਨਾਂ ਨੇ ਲਈ। ਹੁਣ ਕਿਤੇ ਨਾ ਕਿਤੇ ਉਹ ਸਿਆਸੀ ਸ਼ਰੀਕੇਬਾਜ਼ੀ ਦਾ ਸਾਹਮਣਾ ਵੀ ਤਾਂ ਕਰਨਾ।
ਨਹੀਂ ਨਹੀਂ, ਸਾਰੇ ਛੋਟੇ ਭਰਾ ਨੇ ਜੀ ਸਾਰੇ, ਇਹ ਚੀਜ਼ਾਂ ਤਾਂ ਮੇਰੇ ਲਈ ਬਹੁਤ ਛੋਟੀਆਂ ਨੇ।
ਕਈ ਵਾਰੀ ਨਾ ਜਦੋਂ ਕੋਈ ਪਾਰਟੀ ਛੱਡ ਕੇ ਜਾਂਦਾ, ਸੀਨੀਅਰਟੀ ਟੁੱਟਦੀ ਹੈ ਤੇ ਫਿਰ ਪਿਛਲੀ ਕਤਾਰ 'ਚ ਵੀ ਖੜਨਾ ਪੈਂਦਾ, ਉਹਦੇ ਲਈ ਮਨ ਤਿਆਰ ਹੈ?
ਹਾਂ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਯਾਰ, ਜਦੋਂ ਛੱਡ ਹੀ ਦਿੱਤਾ ਸਾਰਾ ਕੁਝ।
ਇੱਕ ਤੁਹਾਡੇ ਬਾਰੇ ਗੱਲ ਚੱਲ ਰਹੀ ਹੈ ਕਿ ਕੁਝ ਸ਼ਰਤਾਂ ਰੱਖੀਆਂ ਕਾਂਗਰਸ ਪਾਰਟੀ ਨੇ ਤਾਂ ਤੁਹਾਡੀ ਜੁਆਇਨਿੰਗ ਕਰਾਈ, ਖਾਸ ਕਰਕੇ 6 ਸਾਲ ਤਾਂ ਤੁਹਾਨੂੰ ਇਲੈਕਸ਼ਨ ਹੀ ਨਹੀਂ ਲੜਨ ਦੇਣੀ ਕਾਂਗਰਸ ਨੇ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਉਹ ਤਾਂ ਉਹ ਮੇਰੀ ਭੈਣ ਹੀ ਦੱਸ ਸਕਦੀ ਹੈ ਜਿਹਨੇ ਰਾਤ ਇਹ ਗੱਲ ਕਰੀ ਸੀ।
ਇਹੋ ਜਿਹੀ ਕੋਈ ਗੱਲ?
ਹਾਂ, ਨਾ ਨਾ ਬਾਈ, ਕਿਵੇਂ ਤੁਸੀਂ ਸਿਆਣੇ ਸਮਝਦਾਰ।
ਵਿਦਿਆਰਥੀ ਰਾਜਨੀਤੀ ਤੋਂ ਲੈ ਕੇ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਐਂਟਰੀ ਕਿਵੇਂ ਹੁੰਦੀ ਹੈ, ਨਾਮ ਟਾਵੇਂ ਟਾਵੇਂ ਦਾ ਹੀ ਬਣਦਾ ਹੈ। ਦਲਵੀਰ ਸਿੰਘ ਗੋਲਡੀ ਉਹਨਾਂ ਵਿੱਚੋਂ ਇੱਕ ਨੇ, ਸਾਰੇ ਜਾਣਦੇ ਨੇ, ਹਲਕਾ ਧੂਰੀ ਤੋਂ ਵਿਧਾਇਕ ਵੀ ਬਣਦੇ ਨੇ, ਕਾਂਗਰਸ ਦੇ ਵਿੱਚ ਚੋਟੀ ਦਾ ਸਥਾਨ ਹਾਸਲ ਕਰਦੇ ਆ, ਪਰ ਇਹਨਾਂ ਦਾ ਇੱਕ ਵਿੱਚੋਂ ਬ੍ਰੇਕ ਲੱਗਦੀ ਹੈ, ਮੋੜਾ ਕੱਟਦਾ ਝਾੜੂ ਵਾਲੇ ਪਾਸੇ, ਉਸ ਤੋਂ ਬਾਅਦ ਫਿਰ ਵਾਪਸ ਕਾਂਗਰਸ 'ਚ ਆਏ ਨੇ। ਅੱਜ ਕਾਂਗਰਸ ਭਵਨ 'ਚ ਅਸੀਂ ਖੜ੍ਹੇ ਹਾਂ ਇਹਨਾਂ ਦੇ ਨਾਲ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਗਲੀ ਜਿਹੜੀ ਰਣਨੀਤੀ ਇਹਨਾਂ ਦੀ ਕੀ ਹੈ ਤੇ ਕਿੰਨੀ ਕੁ ਕਾਮਯਾਬੀ ਆਉਣ ਵਾਲੇ ਦਿਨਾਂ 'ਚ ਹਾਸਲ ਹੁੰਦੀ ਹੈ ਕਿ ਨਹੀਂ। ਲੋਕਾਂ ਦੇ ਬਹੁਤ ਸਾਰੇ ਸਵਾਲ ਹੈ ਜਿਹੜੇ ਇਹਨਾਂ ਦੇ ਮੱਥੇ 'ਚ ਆਏ ਦਿਨ ਵੱਜਦੇ ਆ, ਸਾਰੇ ਗੱਲਬਾਤ ਕਰਾਂਗੇ। ਗੋਲਡੀ ਸਾਹਿਬ, ਜਦੋਂ ਇੱਕ ਮੁਕਾਮ ਹਾਸਲ ਵਿਦਿਆਰਥੀ ਰਾਜਨੀਤੀ ਨੂੰ ਟਾਵਾਂ ਟਾਵਾਂ ਬੰਦਾ ਜਾਂਦਾ, ਮੈਂ ਸ਼ੁਰੂ 'ਚ ਕਿਹਾ, ਔਰ ਪਹਿਲੀ ਗੱਲ ਪੌੜੀਆਂ ਚੜ੍ਹਨਾ ਬੜਾ ਔਖਾ ਵਿਧਾਨ ਸਭਾ ਦੀਆਂ, ਤੁਹਾਨੂੰ ਸਾਰਾ ਕੁਝ ਮੌਕਾ ਮਿਲਿਆ, ਇਹੋ ਜਿਹਾ ਕਿਹੜਾ ਦਿਮਾਗ ਦੇ ਵਿੱਚ ਸਵਾਲ ਸੀ ਜਿਹੜਾ ਖਟਕ ਰਿਹਾ ਸੀ ਕਿ ਨਹੀਂ ਹੁਣ ਮੋੜਾ ਕੱਟਣਾ ਪੈਣਾ, ਝਾੜੂ ਹੱਥ 'ਚ ਫੜਨਾ ਪੈਣਾ, ਫਿਰ ਉਹਦੇ ਤੋਂ ਵੀ ਪਲਟ ਗਏ? ਆਖਰ ਦੇ ਵਿੱਚ ਚੱਲ ਕੀ ਰਿਹਾ ਸੀ ਇਹ ਦਿਮਾਗ ਦੇ ਵਿੱਚ, ਕਦੇ ਇੱਧਰ ਕਦੇ ਉੱਧਰ?
ਬਸ ਇੱਕੋ ਦੌਰ ਇਹੋ ਜਿਹਾ ਸੀ ਬਾਈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ, ਧੰਨਵਾਦ ਕਰਦਾ ਤੇ ਆਪਦੀ ਹਾਈ ਕਮਾਂਡ ਦਾ ਧੰਨਵਾਦ ਕਰਦਾ, ਬਘੇਲ ਸਾਹਿਬ ਦਾ, ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਸਾਹਿਬ ਦਾ, ਸਾਡੇ ਪ੍ਰਤਾਪ ਬਾਜਵਾ ਸਾਹਿਬ ਅੰਕਲ ਜੀ, ਸਾਰੀ ਸਮੁੱਚੀ ਲੀਡਰਸ਼ਿਪ ਦਾ, ਤੇ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਤੇ ਸਤਿਕਾਰ ਦਿੱਤਾ।
ਜੀ ਜੀ ਜੀ
ਸੋ ਗੱਲ ਇਹ ਆ ਵੀ ਕਈ ਵਾਰ ਜਦੋਂ ਤੁਸੀਂ 2002 ਤੋਂ ਮੇਰਾ ਸਫ਼ਰ ਸ਼ੁਰੂ ਹੋਇਆ ਹੋਇਆ ਰਾਜਨੀਤੀ ਦਾ, ਕਲਾਸ ਦੇ ਮਨੀਟਰ ਤੋਂ ਸ਼ੁਰੂ ਕਰਿਆ, ਕਾਲਜ ਪ੍ਰਧਾਨ ਬਣਿਆ, ਯੂਨੀਵਰਸਿਟੀ ਪ੍ਰਧਾਨ ਬਣਿਆ, ਯੂਨੀਵਰਸਿਟੀ ਇੱਕ ਚੋਣ ਪਹਿਲਾਂ ਮੈਂ ਹਾਰਿਆ, ਪ੍ਰਧਾਨ ਬਣਿਆ, ਤੇ ਉਹ ਪਾਰਟੀ ਜਿਹੜੀ ਅਸੀਂ ਲਗਾਤਾਰ 4 ਸਾਲ ਸਾਡੀ ਆਰਗੇਨਾਈਜੇਸ਼ਨ ਹਾਰਦੀ ਰਹੀ, ਫਿਰ ਮੈਨੂੰ ਮੌਕਾ ਮਿਲਿਆ, ਜਾਣੀ ਕਿ ਫਿਰ ਪੰਜਾਬ ਦੀ ਯੂਥ ਕਾਂਗਰਸ ਦੀ ਚੋਣ ਲੜੀ, 12 'ਚ ਟਿਕਟ ਮੰਗੀ, 2012 'ਚ ਨਹੀਂ ਸੰਭਵ ਹੋ ਸਕਿਆ, 14 'ਚ ਬਾਈ ਇਲੈਕਸ਼ਨ ਆਈ, ਨਹੀਂ ਸੰਭਵ ਹੋ ਸਕਿਆ, 17 'ਚ ਮੌਕਾ ਮਿਲਿਆ, ਗੁਰੂ ਮਹਾਰਾਜ ਨੇ ਕਿਰਪਾ ਕਰੀ।
ਜੀ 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 ਜੀ
ਫਿਰ ਉਸ ਤੋਂ ਬਾਅਦ ਅਗਲੀ ਜਿਹੜੀ ਚੋਣ ਸੀਗੀ ਸਿੱਧੀ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਤੇ ਬੜੀ ਜ਼ਬਰਦਸਤ ਜਿੰਨੀ ਜਾਨ ਸੀਗੀ ਲੜੀ, ਤੇ ਫਿਰ ਪਾਰਟੀ ਦਾ ਹੁਕਮ ਹੋਇਆ, ਕਿਉਂਕਿ ਮੇਰਾ ਤਾਂ ਮਨ ਨਹੀਂ ਸੀ ਬਟ ਪਾਰਟੀ ਦਾ ਹੁਕਮ ਸੀ ਕਿ ਤੁਸੀਂ ਲੋਕ ਸਭਾ ਲੜਨੀ ਆ, ਸੋ ਉਹ ਲੜੀ, ਜ਼ਿਲ੍ਹਾ ਪ੍ਰਧਾਨਗੀ ਕਰੀ, ਮੈਨੂੰ ਲੱਗਦਾ ਕਿ ਆਮ ਜਿਹਾ ਮੁੰਡਾ ਇੱਕ ਜਿਹੜਾ ਤੁਰਿਆ ਸੀਗਾ, ਉਹ ਚੜ੍ਹੀ ਜਾਂਦਾ ਸੀਗਾ, ਹਾਂ, ਤੇ ਉਹਦੇ ਤੋਂ ਇੱਕ ਗਲਤੀ ਹੋਣੀ ਸੁਭਾਵਿਕ ਸੀ ਤੇ ਉਹ ਮੇਰੇ ਤੋਂ ਹੋਈ, ਤਾਂ ਹੀ ਆਰਾਮ ਨਾਲ ਮੈਂ ਜਿਹੜਾ ਪਿਛਲਾ ਸਾਲ ਰਿਹਾ ਮੇਰਾ, ਮੈਂ ਸ਼ਾਂਤ ਰਿਹਾ।
ਜੀ ਪਰ ਕਈ ਵਾਰੀ ਇੱਕ ਗਲਤੀ ਹੁੰਦੀ ਹੈ ਮਾਮੂਲੀ ਜੀ, ਪਰ ਇਹ ਗਲਤੀ ਤੁਹਾਨੂੰ ਨਹੀਂ ਲੱਗਦਾ ਇਹ ਉਹ ਸੀ ਜਿਹਨੇ ਬੜੇ ਸਵਾਲਾਂ 'ਚ ਤੁਹਾਨੂੰ ਖੜਾ ਕੀਤਾ? ਕਈ ਸਵਾਲਾਂ ਦੇ ਤਾਂ ਤੁਹਾਨੂੰ ਜਵਾਬ ਵੀ ਔਖੇ ਹੋ ਜਾਂਦੇ ਸੀ ਦੇਣੇ।
ਹਾਂ, ਬਿਲਕੁਲ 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 ਸਹੀ ਗੱਲ ਆ ਤੁਹਾਡੀ, ਬਟ ਮੈਨੂੰ ਲੱਗਦਾ ਵੀ ਇਹ ਵੀ ਇੱਕ ਪਾਰਟ ਸੀ ਜਿਹਨੇ ਮੈਨੂੰ ਲੱਗਦਾ ਇਹੀ ਜਿਹੀ ਸਿੱਖਿਆ ਦਿੱਤੀ, ਸ਼ਾਇਦ ਮੈਨੂੰ ਲੱਗਦਾ ਵੀ ਹੋਰ ਕਿਸੇ ਜਗ੍ਹਾ ਤੋਂ ਮੈਨੂੰ ਜਾਂ ਹੋਰ ਕਿਸੇ ਮੂਵਮੈਂਟ 'ਚੋਂ ਇੰਨਾ ਜਿਹੜਾ ਸਿੱਖਣ ਨੂੰ ਨਹੀਂ ਮਿਲਣਾ ਸੀ। ਤੇ ਬਹੁਤ ਔਖਾ ਹੁੰਦਾ ਖੁਦ ਨੂੰ ਗਲਤ ਕਹਿਣਾ। ਹਰੇਕ ਬੰਦਾ ਕਹਿੰਦਾ ਮੈਂ ਠੀਕ ਹਾਂ। ਜੇ ਮੈਂ ਲਾਲਚ ਵਸ ਗਿਆ ਹੁੰਦਾ ਤਾਂ ਮੇਰੇ ਕੋਲ 2 ਸਾਲ ਪਏ ਸੀ ਅਜੇ ਜੇ ਸਰਕਾਰ ਦੇ ਤੌਰ ਤੇ। ਨੌਜਵਾਨੀ ਦਾ ਗੁੱਸਾ ਕਹਿ ਲਈਏ ਵੀ ਪਹਿਲਾਂ ਮੈਨੂੰ ਐਂ ਕਹਿਤਾ ਜੀ, ਹੁਣ ਮੈਨੂੰ ਐਂ ਕਹਿਤਾ ਜੀ, ਤਾਂ ਉਹ ਕਿਤੇ ਨਾ ਕਿਤੇ ਨੁਕਸਾਨ ਉਹਦਾ ਮੈਨੂੰ ਹੀ ਹੋਇਆ, ਮੇਰੀ ਇਮੇਜ ਨੂੰ ਹੀ ਹੋਇਆ।
ਜੀ।
ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖਣ। ਤੇ ਇੱਕ ਚੈਪਟਰ ਸੀ ਇਹ ਲੰਘ ਗਿਆ, ਤੇ ਇੰਨੀ ਕੁ ਸ਼ਿੱਦਤ ਨਾਲ ਕੰਮ ਕਰਨਾ।
ਤੇ ਜਿਹੜੇ ਜਿਵੇਂ ਤੁਸੀਂ ਪਾਰਟੀ ਤੋਂ ਕਿਸੇ ਕਾਰਨ ਨਾਰਾਜ਼ ਹੋਏ, ਪਾਸਾ ਵੱਟਿਆ, ਫਿਰ ਜਿਹੜੇ ਤੁਹਾਡੇ ਤੋਂ ਵਾਪਸੀ ਤੇ ਨਾਰਾਜ਼ ਸੀ ਉਹਨਾਂ ਨੂੰ ਕਿਵੇਂ ਮਨਾਇਆ ਤੁਸੀਂ?
ਨਹੀਂ, ਦੇਖੋ, ਆਪਾਂ ਘਰੇ ਵੀ ਇੱਕ ਛੋਟਾ ਕੋਈ ਬੱਚਾ ਗਲਤੀ ਕਰਦਾ, ਵੱਡਿਆਂ ਦਾ ਕੰਮ ਆ ਘੂਰਨਾ, ਡਾਂਟਣਾ।
ਜੀ
ਤੇ ਜਦੋਂ ਛੋਟਾ ਬੱਚਾ ਉਹ ਗੱਲ ਨੂੰ ਮੰਨੇ ਵੀ ਹਾਂ ਇਹ ਮੇਰੇ ਗਲਤੀ ਸੀ, ਤਾਂ ਫਿਰ ਮਸਲਾ ਹੱਲ ਹੋ ਜਾਂਦਾ।
ਜੀ
ਤੇ ਦੇਖੋ, ਸਾਰੇ ਸਤਿਕਾਰਯੋਗ ਨੇ। ਇੱਕ ਚੈਪਟਰ ਸੀ, ਮੈਂ ਤੁਹਾਨੂੰ ਦੱਸਿਆ, ਇਹ ਮਾੜਾ ਸੀ ਜਿਹਨੇ ਤੁਹਾਨੂੰ ਬਹੁਤ ਕੁਝ ਸਿਖਾਇਆ।
ਜੀ
ਤੁਹਾਡੇ ਨਾਲ ਵੀ ਖੈਰ ਉਦੋਂ ਮੌਕੇ ਤੇ ਗੱਲ ਹੋਈ ਸਾਰਿਆਂ ਨਾਲ, ਕਿਉਂਕਿ ਮੈਨੂੰ ਕਿਸੇ ਕਿਸੇ ਲੀਡਰ ਦੇ ਝੋਲੀ 'ਚ ਇੰਨਾ ਪਿਆਰ ਮਿਲਦਾ ਤੇ ਮੈਂ ਉਹਨਾਂ 'ਚੋਂ ਇੱਕ ਹਾਂ ਜਿਹਨੂੰ ਲੋਕ ਇੰਨਾ ਪਿਆਰ ਕਰਦੇ ਨੇ ਤੇ ਪਰਸਨ ਆਪਦਾ ਸਮਝ ਕੇ ਗੱਲ ਕਰਦੇ ਨੇ, ਤਾਂ ਉੱਥੇ ਮੈਨੂੰ ਡੈਂਟ ਲੱਗਿਆ ਉਹ ਜਗ੍ਹਾ ਤੇ।
ਜੀ।
ਤਾਂ ਇਸੇ ਕਰਕੇ ਫਿਰ ਮੈਂ ਸਾਰਾ ਜਿਹੜਾ ਸਿਸਟਮ ਸੀਗਾ, ਬਟ ਉਹਦੇ ਤੇ ਮੈਂ ਜਾਊਂਗਾ ਨਹੀਂ ਵੀ ਉਹ ਕੀ ਹੋਇਆ, ਬਟ ਮੈਂ ਕੁਝ ਆਪਣਿਆਂ ਲਈ, ਆਪਣਿਆਂ ਲਈ, ਉਹ ਵੀ ਮੈਂ ਆਪਦੇ ਲਈ ਨਹੀਂ ਸੀ, ਕੁਝ ਆਪਣਿਆਂ ਲਈ ਉਹ ਚੀਜ਼ ਹੋਈ ਸੀ। ਸੋ ਚੈਪਟਰ ਨਿਕਲ ਗਿਆ ਉਹ, ਤੇ ਹੁਣ ਮੈਂ ਉਹ ਆਸਰਾ ਲੈ ਕੇ ਪਰਮਾਤਮਾ ਦਾ ਉਦੋਂ ਵੀ ਬੜੇ ਜ਼ਬਰਦਸਤ ਤਰੀਕੇ ਨਾਲ ਤੁਹਾਨੂੰ ਫੀਲਡ 'ਚ ਨਜ਼ਰ ਆਊਂਗਾ। ਮਾੜੀ ਪੋਲਿਟਿਕਸ ਨਹੀਂ, ਪੋਜ਼ਿਟਿਵ, ਸਹੀ ਤਰੀਕੇ ਨਾਲ, ਕਿਸੇ ਨੂੰ ਗਾਲਾਂ ਕੱਢ ਕੇ ਨਹੀਂ, ਕਿਸੇ ਨੂੰ ਮਾੜਾ ਬੋਲ ਕੇ ਨਹੀਂ, ਵਿਚਾਰਧਾਰਾ ਦੀ ਲੜਾਈ। ਅੱਜ ਰਾਹੁਲ ਗਾਂਧੀ ਦੀ ਸੋਚ ਨੂੰ ਪੂਰਾ ਦੇਸ਼ ਸੁਣ ਰਿਹਾ, ਨੌਜਵਾਨ ਹਰੇਕ, ਚਾਹੇ ਕਾਂਗਰਸ ਨਾਲ ਸੰਬੰਧਿਤ ਆ ਨਹੀਂ ਸੰਬੰਧਿਤ, ਬਟ ਉਹ ਰਾਹੁਲ ਗਾਂਧੀ ਦੀ ਵਿਜ਼ਨ ਨੂੰ ਸਮਝ ਰਿਹਾ ਵੀ ਯਾਰ ਇਹ ਬੰਦਾ ਚੰਗਾ ਤੇ ਵਧੀਆ। ਉਹਨਾਂ ਦੇ ਪਿੱਛੇ ਹੀ ਅਸੀਂ ਯੂਨੀਵਰਸਿਟੀ ਤੋਂ ਲੱਗੇ ਹੋਏ ਹਾਂ।
ਵੈਸੇ ਤਾਂ ਤੁਸੀਂ ਇਹ ਸਵਾਲ ਦਾ ਕਈ ਵਾਰਾਂ ਜਵਾਬ ਦਿੱਤਾ ਹੋਣਾ, ਪਰ ਮੈਂ ਅੱਜ ਤੁਹਾਡੇ ਤੋਂ ਖੁਦ ਜਾਣਨਾ ਚਾਹੁੰਦਾ ਹਾਂ ਕਿ ਜਦੋਂ ਤੁਸੀਂ ਮੁੱਖ ਮੰਤਰੀ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ, ਉਦੋਂ ਜਿਹੜੀਆਂ ਗੱਲਾਂ ਕਹੀਆਂ ਸੀ ਉਹ ਕਿਵੇਂ ਹੋ ਗਈਆਂ ਫਿਰ, ਜਦੋਂ ਤੁਸੀਂ ਕਿਹਾ ਕਿ ਹੁਣ ਤੇ ਸਾਰੀ ਉਮਰ ਲਈ ਤੁਹਾਡੀ ਝੋਲੀ 'ਚ ਆ bhagwant mann ਸਾਹਿਬ?
ਬਸ ਉਹ ਇੱਕ ਉਹ ਬੰਦ ਹੀ ਕਰ ਦਈਏ ਆਪਾਂ ਇਹ ਚੈਪਟਰ। ਮੈਂ ਸਮਝਦਾ ਉਹਨਾਂ ਨਾਲ ਮੇਰੀ ਕੋਈ ਨਾਰਾਜ਼ਗੀ ਨਹੀਂ, ਕੋਈ ਇਹ ਨਹੀਂ ਵੀ ਕੋਈ ਨਾ ਮੇਰੀ ਕੋਈ ਕਮਿਟਮੈਂਟ ਸੀ, ਨਾ ਆਪਾਂ ਨੇ ਕੋਈ ਕਮਿਟਮੈਂਟ ਕਰੀ, ਨਾ ਕੁਛ ਇਹੀ ਜਿਹੀ ਗੱਲ।
ਦੁੱਖ ਹੁੰਦਾ।
ਤੇ ਬਸ ਆਪਣੇ ਆਪਣੀ ਸਮਝ ਆਈ ਯਾਰ ਇਹ ਤੂੰ ਕੀ ਕਰ ਗਿਆ। ਸੋ ਇੱਕ ਚਾਹੇ ਤਾਂ ਇੱਕ ਬੰਦਾ ਵਧੀਆ ਕੰਮ ਕਰਦਾ ਕਰਦਾ, ਚਾਹੇ ਮਾੜਾ ਸਮਾਂ ਉਹਦੇ ਤੇ ਆਉਂਦਾ ਹੀ ਹੈ ਇੱਕ ਅੱਧੀ ਵਾਰ। ਮੈਨੂੰ ਲੱਗਦਾ ਉਹ ਆਏ ਜੀ ਚ ਨਿਕਲ ਗਿਆ ਪਹਿਲਾਂ ਤੇ ਜ਼ਿਆਦਾ ਵਧੀਆ।
ਆਮ ਆਦਮੀ ਪਾਰਟੀ 'ਚ ਰਹਿ ਕੇ ਕਿੰਨੇ ਵੀ ਮਹੀਨੇ ਰਹੇ ਹੋ ਤੁਸੀਂ, ਉਹਦੇ 'ਚ ਕੋਈ ਖਾਸੀਅਤ ਨਜ਼ਰ ਆਈ?
ਮੈਨੂੰ ਦੇਖਿਆ ਹੀ ਨਹੀਂ ਤੁਸੀਂ ਨੇ ਕਦੇ ਦੇਖਿਆ ਨਹੀਂ ਹੋਣਾ, ਮੈਂ ਘਰੋਂ ਬਾਹਰ ਹੀ ਨਹੀਂ ਨਿਕਲਿਆ, ਮੈਂ ਦੇਖਿਆ ਨਹੀਂ ਹੋਣਾ ਤੁਸੀਂ ਉਦੋਂ ਕਿਸੇ ਵੀ ਜਗ੍ਹਾ ਤੇ, ਪਬਲਿਕ ਫੰਕਸ਼ਨ ਤੇ, ਕਿਸੇ ਜਗ੍ਹਾ ਤੇ। ਸੋ ਬਸ ਕੋਈ ਕਿਉਂਕਿ ਬਸ ਉਹ ਹੁਣ ਤਾਂ ਆਪਾਂ ਇਹੀ ਕਹੀਏ ਵੀ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਤੇ ਵਧੀਆ ਤਰੀਕੇ ਨਾਲ ਆਪਦੇ ਲੋਕਾਂ ਦੀ ਆਵਾਜ਼ ਆ ਜਿਹੜੀ ਉਹਨੂੰ ਬੁਲੰਦ ਕਰ ਸਕਾਂ, ਮੁੱਦਿਆਂ ਤੇ ਲੜ ਸਕਾਂ, ਮੁੱਦਿਆਂ ਦੀ ਗੱਲ ਕਰ ਸਕਾਂ। ਤੇ ਚਾਹੇ ਉਹ ਸਟੂਡੈਂਟ ਪੋਲਿਟਿਕਸ ਦੀ ਗੱਲ ਹੋਵੇ, ਚਾਹੇ ਉਹ ਮੇਨ ਸਟ੍ਰੀਮ ਪੋਲਿਟਿਕਸ ਦੀ ਗੱਲ ਹੋਵੇ, ਚਾਹੇ ਕਿਸਾਨਾਂ ਦੀ ਗੱਲ ਹੋਵੇ। ਕਿਸਾਨਾਂ ਦੀ ਜਦੋਂ ਜਥੇਬੰਦੀ ਦੇ ਐਜੀਟੇਸ਼ਨ ਸੀ, ਮੈਨੂੰ ਲੱਗਦਾ ਗੁਰੂ ਮਹਾਰਾਜ ਨੇ ਮੇਰੀ ਝੋਲੀ ਇਹ ਚੀਜ਼ ਪਾਈ ਕਿ ਮੈਂ ਦੋ ਵਾਰ ਪੈਦਲ ਆਪਦੇ ਪਰਿਵਾਰ ਨਾਲ ਉੱਥੇ ਜਾ ਕੇ ਆਇਆ। ਜੇ ਅੱਜ ਤੱਕ ਟੋਲ ਪਲਾਜ਼ੇ ਨਾਲ ਕੋਈ ਲੜਿਆ, ਇਹ ਤਾਂ ਚਲੋ ਇਹਨਾਂ ਦੀ ਸਰਕਾਰ ਨੇ ਤਾਂ ਹੁਣ ਬੰਦ ਕਰੇ ਨੇ, ਜੇ ਕੋਈ ਲੜਿਆ ਹਿੰਦੁਸਤਾਨ 'ਚ ਜਿਹਨੇ ਐਗਜ਼ਾਮਪਲ ਸੈੱਟ ਕਰੀ ਤਾਂ ਤੁਹਾਡਾ ਛੋਟੇ ਭਰਾ ਦੇ ਹਿੱਸਾ ਆਇਆ। ਜੇ ਕਰੋਨਾ ਆਇਆ ਤਾਂ ਪਹਿਲੇ ਦਿਨ ਜਦੋਂ ਸਾਰਾ ਕੁਝ ਬੰਦ ਹੋ ਗਿਆ ਸੀ, ਉਸੇ ਦਿਨ ਲੰਗਰ ਦਵਾਈਆਂ ਦਾ ਵੀ ਤੇ ਖਾਣੇ ਪੀਣੇ ਦਾ ਵੀ, ਤੇ ਜਿਹਨੇ ਕਿੱਥੇ ਜਾਣਾ ਸੀ ਅਸੀਂ ਆਪ ਦਿੱਲੀ ਤੱਕ ਏਅਰਪੋਰਟ ਤੱਕ ਲੋਕਾਂ ਨੂੰ ਛੱਡ ਕੇ ਆਉਂਦਾ ਰਿਹਾ ਮੈਂ। ਸੋ ਲੀਡਰ ਹੁੰਦਾ ਇਹ ਵੀ ਜਦੋਂ ਕੋਈ ਮੁਸੀਬਤ ਆਉਂਦੀ ਹੈ ਤਾਂ ਆਪਦੇ ਲੋਕਾਂ ਦੇ ਨਾਲ ਡਟ ਕੇ ਖੜ੍ਹ ਜਾਓ।
ਤੁਸੀਂ ਕਿਹਾ ਕਿ ਇਸ ਗਲਤੀ ਤੋਂ ਬਹੁਤ ਕੁਝ ਸਿੱਖਿਆ ਮੈਂ, ਇੱਕ ਇਹੋ ਜਿਹੀ ਪਹਿਲੀ ਤੇ ਆਖਰੀ ਗਲਤੀ ਤੁਹਾਡੀ ਹੈ ਇਹ ਤੁਸੀਂ ਕਹਿ ਰਹੇ ਹੋ, ਪਰ ਹੁਣ ਜਦੋਂ ਅੱਗੇ ਵਾਲਾ ਸਫ਼ਰ ਹੈ, ਮੈਨੂੰ ਲੱਗਿਆ ਗੱਲਾਂ ਤੋਂ ਵੀ ਤੁਸੀਂ ਪਿਛਲਾ ਕੁਝ ਯਾਦ ਵੀ ਨਹੀਂ ਕਰਨਾ ਚਾਹੁੰਦੇ। ਅਗਲਾ ਸਫ਼ਰ ਕਿਹੜਾ ਸੌਖਾ ਤੁਹਾਡੇ ਲਈ? ਕਿਉਂਕਿ ਹੋਰ ਲੀਡਰ ਤੁਹਾਡੀ ਥਾਂ ਦੇ ਉੱਤੇ ਆ ਕੇ ਖੜ ਗਏ, ਉਸ ਹਲਕੇ ਵਿੱਚ ਵੀ ਤੁਹਾਡੀ ਜਗ੍ਹਾ ਵੀ ਉਹਨਾਂ ਨੇ ਲਈ, ਹੁਣ ਕਿਤੇ ਨਾ ਕਿਤੇ ਉਹ ਸਿਆਸੀ ਸ਼ਰੀਕੇਬਾਜ਼ੀ ਦਾ ਸਾਹਮਣਾ ਵੀ ਤਾਂ ਕਰਨਾ।
ਨਹੀਂ ਨਹੀਂ, ਸਾਰੇ ਛੋਟੇ ਭਰਾ ਨੇ ਜੀ ਸਾਰੇ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ ਕਿਸੇ ਤਰ੍ਹਾਂ ਦੀ ਵੀ। ਇਹ ਚੀਜ਼ਾਂ ਤਾਂ ਮੇਰੇ ਲਈ ਬਹੁਤ ਛੋਟੀਆਂ ਨੇ। ਜਿਹੜੇ ਸਫ਼ਰ ਚੋਂ ਜਿਹੜਾ ਪਿਛਲਾ ਸਮਾਂ ਸੀ ਨਾ, ਇਹੀ ਔਖਾ ਸੀ ਮੇਰੀ ਜ਼ਿੰਦਗੀ ਦਾ ਚੈਪਟਰ,
ਅਗਲਾ ਸੌਖਾ ਹੈ।
ਦਿੱਕਤ ਹੀ ਨਹੀਂ ਕੋਈ।
ਹਾਂ, ਮੈਨੇ ਕਈ ਵਾਰੀ ਨਾ ਜਦੋਂ ਕੋਈ ਪਾਰਟੀ ਛੱਡ ਕੇ ਜਾਂਦਾ, ਸੀਨੀਅਰਟੀ ਟੁੱਟਦੀ ਹੈ ਤੇ ਫਿਰ ਪਿਛਲੀ ਕਤਾਰ 'ਚ ਵੀ ਖੜਨਾ ਪੈਂਦਾ, ਉਹਦੇ ਲਈ ਮਨ ਤਿਆਰ ਹੈ?
ਹਾਂ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਯਾਰ, ਜਦੋਂ ਛੱਡ ਹੀ ਦਿੱਤਾ ਸਾਰਾ ਕੁਝ, ਹੁਣ ਨਹੀਂ ਵੀ ਯਾਨੀ ਕਿ ਉਹ ਚੀਜ਼ ਨਿਕਲ ਗਈ। ਤੇ ਵੈਸੇ ਜਿਵੇਂ ਆਪਾਂ ਨਾ ਜਿਵੇਂ ਹੁਣ ਅੱਗੇ ਸਮਝ ਲਓ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਆਉਣੀ ਆ, ਤੇ ਆਪਾਂ ਹੁਣ ਸਮਝ ਲਓ ਤੁਸੀਂ ਕਿਹਨੂੰ ਟਿਕਟ ਦਿੰਦੇ ਹੋ, ਚੰਗੇ ਬੰਦੇ ਨੂੰ ਹੀ ਦਿੰਦੇ ਹੋ, ਮਿਹਨਤ ਕਰਨ ਵਾਲੇ ਬੰਦੇ ਨੂੰ ਦਿੰਦੇ ਹੋ, ਚਾਹੇ ਸਰਪੰਚੀ ਦੀ ਗੱਲ ਹੋਵੇ, ਤਾਂ ਇਹੀ ਜਿਹੜਾ ਪੈਟਰਨ ਆ ਉਹਦੇ ਤੇ ਚੋਣ ਹੋਣੀ ਆ।
ਹਾਂਜੀ ਜੀ,
ਹਰ ਇੱਕ ਬੜੀ ਤਕੜੀ ਇਲੈਕਸ਼ਨ ਹੋਣੀ ਆ 27 ਦੇ ਵਿੱਚ, ਸਾਰੀਆਂ ਪਾਰਟੀਆਂ ਹੀ ਦਾਅ ਪੇਚ ਆਪਦੇ ਲਾਉਣਗੀਆਂ।
ਜੀ ਜੀ। ਅਗਲੇ ਸਫ਼ਰ ਦੀ ਮੈਂ ਗੱਲ ਤਾਂ ਕਰ ਰਿਹਾ, ਤੁਹਾਡੇ ਲਈ ਸੌਖਾ ਇਸ ਕਰਕੇ ਨੇ, ਇੱਕ ਤਾਂ ਤੁਹਾਡੀ ਆਪਦੀ ਜਿਹੜੀ ਪੋਲਿਟਿਕਸ ਸੀ ਉਹ ਮੋੜਾ ਕੱਟ ਕੇ ਵਾਪਸ ਮੁੜੀ ਹੈ, ਦੂਜਾ ਕਾਂਗਰਸ ਪਾਰਟੀ ਅੰਦਰ ਪੰਜਾਬ ਪੱਧਰ ਤੇ ਵੀ ਖਲਾਰਾ ਕਿੰਨਾ ਤੁਸੀਂ ਦੇਖਦੇ ਹੋ ਨਾ, ਧੜੇ ਇੰਨੇ ਆ, ਕਹਿੰਦੇ ਹਲੇ ਮੁੱਖ ਮੰਤਰੀ ਦੀ ਕੁਰਸੀ ਦੂਰ ਹੈ ਪਰ ਤੁਰੇ 5-7 ਫਿਰਦੇ ਆ, ਤੁਸੀਂ ਕਿਹਦੇ ਨਾਲ ਚੱਲੋਗੇ?
ਨਹੀਂ ਨਹੀਂ ਨਹੀਂ, ਅਸੀਂ ਕਾਂਗਰਸ ਨਾਲ ਆ ਸਾਰੇ, ਤੇ ਕਾਂਗਰਸ ਹੀ ਮੈਨੂੰ ਲੱਗਦਾ ਆਰਗੇਨਾਈਜੇਸ਼ਨ ਹੀ ਵੱਡੀ ਹੁੰਦੀ ਹੈ, ਤੇ ਇਹ ਕੋਈ ਐਡੀ ਗੱਲ ਨਹੀਂ। ਇੰਚਾਰਜ ਸਾਹਿਬ ਆਏ ਹੋਏ ਨੇ, ਸਾਰੀਆਂ ਮੀਟਿੰਗਾਂ ਚੱਲ ਰਹੀਆਂ ਨੇ। ਦੇਖੋ, ਜਿਹਦੇ ਘਰੇ ਚਾਰ ਭਾਂਡੇ ਹੋਣਗੇ ਉੱਥੇ ਹੀ ਖੜਕਦੇ ਨੇ, ਠੀਕ ਹੈ ਨਾ? ਥੋੜ੍ਹੀ ਬਹੁਤ ਗੱਲ ਹੋ ਜਾਂਦੀ ਹੈ, ਬਟ ਇਹ ਤੁਸੀਂ ਦੇਖੋਗੇ ਅੱਜ ਲੋਕਾਂ ਦਾ ਵਿਸ਼ਵਾਸ ਆ ਇਹ ਕਾਂਗਰਸ ਦੇ ਵਿੱਚ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਸਮਾਂ ਰਹਿੰਦੇ ਸਭ ਕੁਝ ਠੀਕ ਹੋ ਜਾਊ। ਕੋਈ ਇਹਦੇ 'ਚ ਕੋਈ ਕਿਸੇ ਨੂੰ, ਮੈਨੂੰ ਪਰਸਨਲੀ ਚੁਣੌਤੀਆਂ ਜਾਂ ਕਿਸੇ ਨੂੰ ਚੁਣੌਤੀਆਂ, ਕੋਈ ਇਹੋ ਜਿਹੀ ਗੱਲ ਨਹੀਂ। ਜਿਹੜਾ ਬੰਦਾ ਮਿਹਨਤ ਕਰੂਗਾ, ਚੰਗੇ ਤਰੀਕੇ ਨਾਲ ਵਿਚਰੂਗਾ, ਠੀਕ ਹੈ ਨਾ, ਆਪਦੇ ਆਪ ਹੀ ਗੁਰੂ ਮਹਾਰਾਜ ਨੇ ਬਾਂਹ ਫੜਨੀ ਆ ਉਹਦੀ। ਬਈ ਪਹਿਲਾਂ ਹੀ ਮੇਰਾ ਤਾਂ ਕੋਈ ਰਾਜਨੀਤਿਕ ਪਿਛੋਕੜ ਹੈ ਹੀ ਨਹੀਂ, ਸਾਡੇ ਤਾਂ ਕੋਈ ਟੱਬਰ 'ਚ ਸਰਪੰਚੀ ਦੀ ਪੰਚੀ ਦੀ ਚੋਣ ਨਹੀਂ ਲੜਿਆ ਹੋਇਆ। ਮੈਂ ਤਾਂ ਖੁਦ ਹੀ ਆਪਦਾ ਮਿਹਨਤ ਕਰਕੇ ਇੱਧਰਲੇ ਪਾਸੇ ਨੂੰ ਆਇਆ, ਤੇ ਜਿਹੜਾ ਆਹ ਤਜਰਬਾ ਮਿਲਿਆ, ਮੈਨੂੰ ਲੱਗਦਾ ਇਹ ਤਾਂ ਵੀ ਇੱਕ ਤਰ੍ਹਾਂ ਦਾ ਚੈਪਟਰ ਮੇਰੇ ਦਿਮਾਗ 'ਚ ਹੀ ਨਹੀਂ ਸੀ ਨਾ, ਜ਼ਿਹਨ 'ਚ ਹੀ ਨਹੀਂ ਸੀ। ਇਹ ਤਾਂ ਇੱਕ ਨਵਾਂ ਤਜਰਬਾ ਦੇ ਗਿਆ, ਚੰਗਾ ਮਾੜਾ ਬਹੁਤ ਕੁਝ ਸਿੱਖਣ ਨੂੰ ਮਿਲਿਆ, ਤੇ ਮੈਨੂੰ ਲੱਗਦਾ ਬਹੁਤ ਹੋਰ ਤਕੜੇ ਤਰੀਕੇ ਨਾਲ ਮੈਨੂੰ ਲੱਗਦਾ ਸਟਰੋਂਗ ਹੋ ਕੇ ਨਿਕਲੇ ਆ ਸਾਰੀ ਚੀਜ਼।
ਕਈ ਨੌਜਵਾਨ ਜਿਹੜੇ ਪੋਲਿਟਿਕਸ 'ਚ ਐਂਟਰ ਤਾਂ ਕਰਨਾ ਚਾਹੁੰਦੇ ਨੇ, ਪੁਰਾਣੇ ਥੰਮ ਉਹਨਾਂ ਨੂੰ ਨਾ ਉਹ ਥਾਂ ਨਹੀਂ ਦਿੰਦੇ, ਹਿੱਲਣ ਨਹੀਂ ਦਿੰਦੇ। ਮੇਰਾ ਇਹ ਸਵਾਲ ਇਸ ਕਰਕੇ ਹੈ, ਨੌਜਵਾਨ ਪੋਲੀਟੀਸ਼ੀਅਨ ਹੋਣ ਦੇ ਨਾਤੇ ਕੀ ਸਮਝਦੇ ਹੋ, ਉਹ ਨੌਜਵਾਨ ਕਿਹੜੀ ਚੀਜ਼ ਤੋਂ ਬਚ ਕੇ ਰਹਿਣ? ਕਿਉਂਕਿ ਪੰਪਾਂ ਵਾਲੇ ਵੀ ਨਾਲ ਹੁੰਦੇ ਆ, ਹੱਲਾਸ਼ੇਰੀ ਵਾਲੇ ਵੀ ਨਾਲ ਹੁੰਦੇ ਆ।
ਬਸ ਆਪਾਂ ਮਿਹਨਤ ਕਰੀਏ ਤੇ ਮਨ ਨਾ ਜਦੋਂ ਤੁਹਾਡੇ ਸਾਹਮਣੇ ਕੋਈ ਫਰਿਆਦ ਲੈ ਕੇ ਆਉਂਦਾ ਜਾਂ ਗੱਲ ਕਰਦਾ ਜਾਂ ਤੁਸੀਂ ਵਿਚਰਦੇ ਹੋ ਕਿਤੇ, ਤਾਂ ਤੁਹਾਡੇ ਮਨ ਨੂੰ ਪਤਾ ਹੁੰਦਾ ਵੀ ਤੁਸੀਂ ਇਹ ਚੀਜ਼ ਸਹੀ ਕਰ ਰਹੇ ਹੋ ਜਾਂ ਇਹ ਗਲਤ ਆ। ਉਹਦੇ 'ਚ ਕਦੇ ਵੀ ਯਾਨੀ ਕਿ ਮੋਟਿਵ ਹੋਰ ਪਾਸੇ ਨਹੀਂ ਹੋਣਾ ਚਾਹੀਦਾ। ਜਦੋਂ ਤੁਸੀਂ ਇਸ ਪੈਟਰਨ 'ਤੇ ਤੁਰ ਪਏ, ਸੱਚ ਨੂੰ ਸੱਚ ਕਹਿਣ ਲੱਗ ਪਏ, ਤਾਂ ਤੁਹਾਡੀ ਸਮਾਜ ਵੀ ਕਦਰ ਕਰੂਗਾ, ਤੁਹਾਡੀ ਪਾਰਟੀ ਵੀ ਕਦਰ ਕਰੂਗੀ ਤੇ ਤੁਹਾਨੂੰ ਹਰ ਇੱਕ ਜਗ੍ਹਾ 'ਤੇ ਰਿਸਪੈਕਟ ਮਿਲੂਗੀ। ਇਹੀ ਸੇਮ ਮੀਡੀਆ ਨਾਲ ਆ, ਇਹੀ ਸੇਮ ਪੋਲੀਟੀਕਲ ਲੀਡਰਸ ਨੇ, ਹਰ ਇੱਕ ਜਗ੍ਹਾ 'ਤੇ ਇਹੀ ਚੀਜ਼ ਆ, ਕਿਉਂਕਿ ਹੁਣ ਲੋਕ ਹਕੀਕਤ ਦੇਖ ਰਹੇ ਨੇ, ਪਿਛਲਾ ਜੋ ਵੀ ਚੀਜ਼ ਨਿਕਲਿਆ। ਤਾਂ ਮੈਨੂੰ ਲੱਗਦਾ ਹੁਣ ਆਉਣ ਵਾਲਾ ਸਮਾਂ ਨਾ ਹਰ ਇੱਕ ਪਾਸਿਓਂ ਨੈਗੇਟਿਵਿਟੀ ਫੈਲੀ ਪਈ ਆ, ਕੋਈ ਨਾ ਕੋਈ ਕੋਸ਼ਿਸ਼ ਕਰਨੀ ਚਾਹੀਦੀ ਹੈ ਪੋਜ਼ਿਟਿਵਿਟੀ ਵੱਲ ਨੂੰ ਵਧਣ ਨੂੰ। ਮਾੜਾ ਤਾਂ ਕਿਸੇ ਪ੍ਰਤੀ ਵੀ ਤੁਸੀਂ ਮਾਈਕ ਲਓ, ਜਿਹਨੂੰ ਮਰਜ਼ੀ ਚਾਰ ਗਾਲਾਂ ਕਢਾ ਲਓ, ਅੱਜ ਕੱਲ੍ਹ ਹਰੇਕ ਹੀ ਤੱਤਾ ਹੋਇਆ ਬੈਠਾ। ਬਟ ਇਹ ਚੀਜ਼ ਤੋਂ ਪਰਾਂ ਹੋ ਕੇ ਮੈਨੂੰ ਲੱਗਦਾ ਸਾਰਥਕ ਤਰੀਕੇ ਨਾਲ ਨੌਜਵਾਨਾਂ ਨੂੰ ਠੰਡੇ ਮਤੇ ਨਾਲ ਮਸਲਿਆਂ ਦੀ ਗੱਲ ਕਰਨੀ ਚਾਹੀਦੀ ਆ। ਜੇ ਉਹ ਚੰਗਾ ਕੰਮ ਕਰਨਗੇ, ਚੰਗੀ ਮਿਹਨਤ ਕਰਨਗੇ, ਤਾਂ ਆਰਗੇਨਾਈਜੇਸ਼ਨਸ ਨੂੰ ਵੀ ਚੰਗੇ ਬੰਦਿਆਂ ਦੀ ਜ਼ਰੂਰਤ ਆ। ਚੰਗੇ ਚਿਹਰੇ ਹੋਣਗੇ ਫੇਰ ਹੀ ਸਰਕਾਰ ਬਣੂਗੀ, ਫੇਰ ਹੀ ਅੱਗੇ ਮੌਕਾ ਮਿਲੂਗਾ, ਠੀਕ ਹੈ ਨਾ? ਹੁਣ ਉਹ ਪਿਛਲਾ ਕੰਮ ਤਾਂ ਰਿਹਾ ਨਹੀਂ ਵੀ ਇੱਕ ਵੀ ਆਹ ਬੰਦਾ ਖੜਾਤਾ ਜੀ, ਇਹਨੂੰ ਵੋਟਾਂ ਪੈ ਜਾਣਗੀਆਂ। ਹੁਣ ਤਾਂ ਤੁਹਾਡਾ ਕਰੈਕਟਰ ਵੀ ਦੇਖਿਆ ਜਾਣਾ, ਤੁਹਾਡਾ ਪਿਛੋਕੜ ਵੀ ਦੇਖਿਆ ਜਾਣਾ, ਤੁਹਾਡੀ ਬਹੁਤ ਕੁਝ ਦੇਖਿਆ ਜਾਣਾ। ਸੋ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਵਧੀਆ ਤਰੀਕੇ ਨਾਲ, ਇਹ ਰਾਜਨੀਤੀ ਕੋਈ ਮਾੜਾ ਪ੍ਰੋਫੈਸ਼ਨ ਨਹੀਂ, ਵਧੀਆ ਤਰੀਕੇ ਨਾਲ ਇਹਨੂੰ ਜੁਆਇਨ ਕਰੋ, ਵਧੀਆ ਤਰੀਕੇ ਨਾਲ ਜੁੜੋ, ਠੀਕ ਹੈ ਨਾ? ਇਹ ਵੀ ਇਹ ਆ ਵੀ ਲੰਬੀ ਰੇਸ ਆ ਇਹ, ਯਾਨੀ ਕਿ ਵੀ ਇੱਕਦਮ ਇਹਦੇ ਚੋਂ ਆਪਾਂ ਨਹੀਂ ਕਹਿ ਸਕਦੇ ਵੀ ਰਿਜ਼ਲਟ ਦੀ ਗੱਲ ਕਰੀਏ ਤਾਂ ਮੈਨੂੰ ਹੁਣ ਜੇ ਮੈਂ ਆਪਦੇ ਹੀ ਵਿੱਚ ਮੇਰੀ ਉਮਰ ਵੀ ਹਜੇ ਕਿਹੜੀ ਆ, 2002 ਤੋਂ 25 ਤੱਕ ਤਾਂ ਮੈਂ ਆ ਗਿਆ ਇਹ ਫੀਲਡ ਦੇ ਵਿੱਚ ਹੀ, ਤੇ ਹਜੇ ਵੀ ਪੱਲੇ ਕੁਛ ਵੀ ਨਹੀਂ ਵੀ ਜੇ ਹੁਣ ਆਪਾਂ ਗੱਲ ਕਰੀਏ, ਠੀਕ ਹੈ ਨਾ, ਉਹ ਉਸ ਤਰੀਕੇ ਨਾਲ ਨਹੀਂ, ਮੈਂ ਇਹਨੂੰ ਮਿਹਨਤ ਦੇ ਤਰੀਕੇ ਨਾਲ ਕਹਿ ਰਿਹਾ, ਠੀਕ ਹੈ ਨਾ।
ਜੀ। ਜੀ। ਜੀ।
ਤਾਂ ਮਿਹਨਤ ਤੁਹਾਨੂੰ ਯਾਨੀ ਕਿ ਜੇ ਤੁਸੀਂ ਅੱਜ ਕਹੋ ਸੰਤੁਸ਼ਟੀ ਦੀ ਗੱਲ ਹੈ, ਯਾਨੀ ਕਿ ਮੈਨੂੰ ਲੱਗਦਾ ਵੀ ਜੋ ਮਾੜੀ ਮੋਟੀ ਕੋਈ ਨੈਗੇਟਿਵਿਟੀ ਮੇਰੇ 'ਚ ਸੀਗੀ ਨਾ, ਆਹ 6-7 ਮਹੀਨਿਆਂ 'ਚ ਉਹ ਵੀ ਖਤਮ ਹੋ ਗਈ ਤੇ ਹੁਣ ਚੜ੍ਹਦੀ ਕਲਾ 'ਚ ਹੀ ਆ ਤੇ ਪੋਜ਼ਿਟਿਵਿਟੀ ਹੈ, ਤੇ ਉਹ ਜਿਹੜੀ ਚੀਜ਼ ਸੀਗੀ ਉਹ ਖਤਮ ਹੋ ਚੁੱਕੀ ਆ।
ਜੀ।
ਤੇ ਹੁਣ ਗੁਰੂ ਮਹਾਰਾਜ ਕਿਰਪਾ ਕਰਨ ਤਾਂ ਅੱਗੇ ਮੇਰੀ ਕੰਪੇਨ ਵੀ ਦੇਖੋਗੇ, ਮੇਰੇ ਕੰਮ ਕਰਨ ਦਾ ਤਰੀਕਾ ਵੀ ਦੇਖੋਗੇ, ਉਹਦੇ 'ਚ ਮੈਂ ਲੱਗਦਾ ਮੈਂ ਜ਼ਿਆਦਾ ਸਹੀ ਤਰੀਕੇ ਨਾਲ ਤੁਹਾਨੂੰ ਦੱਸ ਸਕਦਾ ਵੀ ਮੈਂ ਕੀ ਸਿੱਖਿਆ।
ਜੀ। ਜੀ।
ਇਹ ਵੀ ਸਮਾਂ ਅਜਾਈਂ ਨਹੀਂ ਜਾਣ ਦਿੱਤਾ, ਆਪਦੇ ਲੋਕਾਂ 'ਚ ਵਿਚਰਿਆ, ਕੰਮ ਕਰਿਆ। ਹਾਂ, ਪੋਲੀਟੀਕਲ ਸਟੇਟਮੈਂਟਸ ਵਗੈਰਾ ਮੈਂ ਘੱਟ ਦਿੱਤੀਆਂ ਨੇ, ਪੜ੍ਹਨ ਦੀ ਕੋਸ਼ਿਸ਼ ਕਰੀ ਆ, ਸਿੱਖਣ ਦੀ ਕੋਸ਼ਿਸ਼ ਕਰੀ ਆ, ਹੋਰ ਵਧੀਆ ਤਰੀਕੇ ਨਾਲ ਕੋਸ਼ਿਸ਼ ਕਰਾਂ ਵੀ ਥੋੜ੍ਹੀ ਲੰਬੀ ਰੇਸ ਆ ਨੌਜਵਾਨਾਂ ਨੂੰ।
ਜੀ। ਮੇਰਾ ਇੱਕ ਆਖਰੀ ਸਵਾਲ ਇਹ ਹੈ ਕਿ ਇੱਕ ਤੁਹਾਡੇ ਬਾਰੇ ਗੱਲ ਚੱਲ ਰਹੀ ਹੈ ਕਿ ਕੁਝ ਸ਼ਰਤਾਂ ਰੱਖੀਆਂ ਕਾਂਗਰਸ ਪਾਰਟੀ ਨੇ ਤਾਂ ਤੁਹਾਡੀ ਜੁਆਇਨਿੰਗ ਕਰਾਈ, ਖਾਸ ਕਰਕੇ 6 ਸਾਲ ਤਾਂ ਤੁਹਾਨੂੰ ਇਲੈਕਸ਼ਨ ਹੀ ਨਹੀਂ ਲੜਨ ਦੇਣੀ ਕਾਂਗਰਸ ਨੇ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਮੈਂ ਇਹ ਕਹਿਣਾ, ਉਹ ਤਾਂ ਉਹ ਮੇਰੀ ਭੈਣ ਹੀ ਦੱਸ ਸਕਦੀ ਹੈ ਜਿਹਨੇ ਰਾਤ ਇਹ ਗੱਲ ਕਰੀ ਸੀ।
ਅੱਛਾ
ਕੋਈ ਇਹੋ ਜਿਹੀ ਗੱਲ ਨਹੀਂ, ਬਿਲਕੁਲ ਹੀ ਇਹ ਕੋਈ ਮੈਨੂੰ ਲੱਗਦਾ ਵੈਸੇ ਹੀ ਸੁਤੇ ਸੁਭਾਅ ਜਿਵੇਂ ਹੋ ਜਾਂਦੀ ਹੈ ਨਾ ਗੱਲ, ਉਹ ਕਰ ਕੁਛ ਹੋਰ ਰਹੀ ਸੀ, ਉਹ ਨਾਲ ਕੋਰਿਲੇਟ ਉਹ ਚੀਜ਼ ਹੋ ਗਈ, ਉਹ ਤਾਂ ਸਾਰਿਆਂ ਨੂੰ ਐਂ ਜੇ ਲੱਗਿਆ।
ਜੀ ਜੀ, ਇਹੋ ਜਿਹੀ ਕੋਈ ਗੱਲ ਨਹੀਂ
ਹਾਂ, ਨਾ ਨਾ ਬਾਈ, ਕਿਵੇਂ ਤੁਸੀਂ ਸਿਆਣੇ ਸਮਝਦਾਰ ਹੋ।
ਜੀ। ਸ਼ੁਕਰੀਆ ਜੀ।
Thank you ਵੀਰੇ, ਧੰਨਵਾਦ।
ਦਲਵੀਰ ਸਿੰਘ ਗੋਲਡੀ ਜਿਹੜੇ ਕਿ ਹਲਕਾ ਧੂਰੀ ਤੋਂ ਕਾਂਗਰਸ ਪਾਰਟੀ ਦੀ ਸੀਟ ਤੋਂ ਇਲੈਕਸ਼ਨ ਵੀ ਜਿੱਤ ਚੁੱਕੇ ਨੇ, ਇੱਕ ਵਾਰੀ ਵਿਧਾਇਕ ਬਣੇ, aam aadmi party 'ਚ ਕਿਉਂ ਗਏ, ਬਹੁਤੀਆਂ ਪੁਰਾਣੀਆਂ ਗੱਲਾਂ ਅੱਜ ਉਹ ਕਹਿੰਦੇ ਮੈਂ ਕਰਨਾ ਨਹੀਂ ਚਾਹੁੰਦਾ, ਪਰ ਅੱਗੇ ਦਾ ਕੀ ਸਫ਼ਰ ਹੈ ਉਸ ਦੇ ਬਾਰੇ ਉਹਨਾਂ ਨੇ ਆਪਣੀ ਗੱਲ ਰੱਖੀ ਹੈ। ਤੁਹਾਡਾ ਕੀ ਮੰਨਣਾ, ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.